ਜੀ ਹਾਂ, ਲੋਕ ਸਭਾ ਚੋਣਾਂ ਦਾ ਖੁਮਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ ਅਤੇ ਹੁਣ ਹਰ ਇੱਕ ਪਾਰਟੀ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਨੇ। ਇਸ ਸਭ ਦੇ ਦਰਮਿਆਨ ਪਹਿਲੀ ਵਾਰ ਹਰਿਆਣਾ ਦੀ ਖੇਤਰੀ ਪਾਰਟੀ ਇੰਡੀਅਨ ਨੈਸ਼ਨਲ ਲੋਕ ਦਲ ਯਾਨੀ ਕਿ ਇਨੈਲੋ ਨੇ ਅੰਬਾਲਾ ਰਾਖਵੀਂ ਲੋਕ ਸਭਾ ਦੀ ਟਿਕਟ ਦੇ ਵਾਸਤੇ ਇੱਕ ਸਿੱਖ ਉਮੀਦਵਾਰ ਗੁਰਪ੍ਰੀਤ ਸਿੰਘ ਨੂੰ ਅੱਗੇ ਕੀਤਾ ਹੈ, ਜੋ ਕਿ ਪੰਜਾਬ ਦੇ ਚੰਡੀਗੜ੍ਹ ਦੇ ਵਿੱਚ ਰਹਿੰਦਾ ਹੈ। ਦੱਸ ਦਈਏ ਕਿ 28 ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਕਰਨਾਲ ਦਾ ਰਹਿਣ ਵਾਲਾ ਹੈ, ਜਿੱਥੇ ਕਿ ਉਸ ਦਾ ਪਰਿਵਾਰ ਪੈਟਰੋਲ ਪੰਪ ਚਲਾਉਂਦਾ ਹੈ। ਗੁਰਪ੍ਰੀਤ ਸਿੰਘ LLB ਕਰਨ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰ ਰਿਹਾ ਹੈ। ਉਹ ਇਸ ਸਮੇਂ ਪੰਚਕੂਲਾ ਦੇ ਵਿੱਚ ਰਹਿੰਦਾ ਹੈ ਅਤੇ ਇਸ ਦੇ ਬਾਰੇ ਵਿੱਚ ਉਸ ਨੇ ਗੱਲਬਾਤ ਦੇ ਦੌਰਾਨ ਪ੍ਰੈਸ ਨੂੰ ਦੱਸਿਆ ਹੈ ਕਿ ਗੁਰਪ੍ਰੀਤ ਨੂੰ ਲੱਗਦਾ ਹੈ ਕਿ ਅੰਬਾਲਾ ਖੇਤਰ ਨੂੰ ਹੁਣ ਤੱਕ ਸੰਸਦ ਮੈਂਬਰਾਂ ਦੁਆਰਾ ਅਣਡਿੱਠ ਹੀ ਕੀਤਾ ਗਿਆ ਹੈ, ਜੋ ਪਿਛਲੇ ਸਮੇਂ ਦੇ ਵਿੱਚ ਚੁਣੇ ਜਾ ਚੁੱਕੇ ਸੀ, ਕਿਉਂਕਿ ਉਹ ਆਪਣੀ ਵੋਟ ਹਾਸਲ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਨਹੀਂ ਗਏ। ਮੈਂ ਉਹਨਾਂ ਦੀ ਸੇਵਾ ਕਰਨ ਦੇ ਵਾਸਤੇ ਲੋਕਾਂ ਦੇ ਵਿਚਕਾਰ ਜਾਵਾਂਗਾ ਅਤੇ ਉਹਨਾਂ ਦੇ ਵਿੱਚ ਰਹਾਂਗਾ ਵੀ। ਆਪਣੀ ਤਰਜੀਹ ਦੇ ਬਾਰੇ ਵਿੱਚ ਪੁੱਛੇ ਸਵਾਲ ਦੇ ਜਵਾਬ ਦੇ ਵਿੱਚ ਗੁਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਕਿਸਾਨਾਂ ਦੇ ਵਾਸਤੇ ਸੰਸਦ ਦੇ ਵਿੱਚ ਆਵਾਜ਼ ਉਠਾਉਣ, ਘੱਟੋ ਘੱਟ ਸਮਰਥਨ ਮੁੱਲ ਅਤੇ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਨਾ, ਇਹ ਸਾਰੇ ਅਜਿਹੇ ਮੁੱਦੇ ਨੇ ਜੋ ਕਿ ਕਦੇ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਅੰਬਾਲਾ ਦੇ ਸੰਸਦ ਮੈਂਬਰ ਦੇ ਵੱਲੋਂ ਨਹੀਂ ਸੀ ਉਠਾਏ ਗਏ ਅਤੇ ਮੈਂ ਕੋਸ਼ਿਸ਼ ਕਰਾਂਗਾ ਕਿ ਇਹਨਾਂ ਹੀ ਮੁੱਦਿਆਂ ਨੂੰ ਅੱਗੇ ਲੈ ਕੇ ਜਾਵਾਂ ਸੰਸਦ ਦੇ ਵਿੱਚ, ਤਾਂ ਕਿ ਕਿਸਾਨਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਜਾ ਸਕੇ। ਇਨੈਲੋ ਦੇ ਵੱਲੋਂ ਸਿੱਖ ਉਮੀਦਵਾਰ ਖੜੇ ਕਰਨ ਦੇ ਫੈਸਲੇ ਦੇ ਬਾਰੇ ਵਿੱਚ ਗੁਰਪ੍ਰੀਤ ਨੇ ਕਿਹਾ ਹੈ ਕਿ ਪਾਰਟੀ ਦੇ ਇਸ ਫੈਸਲੇ ਦੇ ਨਾਲ ਸਿੱਖਾਂ ਨੂੰ ਸਨਮਾਨ ਮਿਲਿਆ ਹੈ। ਸੁਨੇਹਾ ਦਿੱਤਾ ਗਿਆ ਹੈ ਕਿ ਅੰਬਾਲਾ ਤੋਂ ਸਿੱਖ ਉਮੀਦਵਾਰ ਵੀ ਜਿੱਤ ਸਕਦਾ ਹੈ। ਮੈਂ ਅਭੈ ਸਿੰਘ ਚੌਟਾਲਾ ਜੀ ਦੀ ਸੋਚ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ। ਪਾਰਟੀ ਨੇ ਇੱਕ ਸਿੱਖ ਉਮੀਦਵਾਰ ਨੂੰ ਮੌਕਾ ਦਿੱਤਾ ਹੈ, ਖਾਸ ਕਰਕੇ ਮੇਰੇ ਵਰਗੇ 28 ਸਾਲ ਦੇ ਨੌਜਵਾਨ ਨੂੰ। ਗੁਰਪ੍ਰੀਤ ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਇੱਕ ਸਾਲ 2023 ਦੇ ਅੰਦਰ ਕਾਂਗਰਸ ਪਾਰਟੀ ਦੇ ਨਾਲ ਵੀ ਕੰਮ ਕਰ ਚੁੱਕੇ ਨੇ ਅਤੇ ਬਾਅਦ ਵਿੱਚ ਉਹ ਇਨੈਲੋ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਗਏ ਅਤੇ ਉਹਨਾਂ ਨੇ ਜੁਆਇਨ ਕਰ ਲਈ ਇਨੈਲੋ। ਅੰਬਾਲਾ ਸੰਸਦੀ ਹਲਕੇ ਦੇ ਵਿੱਚ 2014 ਦੀਆਂ ਚੋਣਾਂ ਦੇ ਵਾਸਤੇ ਵੋਟਰ ਸੂਚੀ ਦੇ ਮੁਤਾਬਿਕ ਸਿੱਖ ਵੋਟਰਾਂ ਦੀ ਇੱਕ ਮਹੱਤਵਪੂਰਨ ਸੰਖਿਆ ਲਗਭਗ 12% ਹੈ, ਜਦੋਂ ਕਿ ਹਿੰਦੂਆਂ ਦੀ ਜੋ ਇਹ ਤਾਦਾਦ ਹੈ, ਇਹ ਹੈ 85%, ਮੁਸਲਮਾਨਾਂ ਦੀ 2% ਅਤੇ ਹੋਰਾਂ ਦੇ ਵਾਸਤੇ 1%। ਪੰਚਕੂਲਾ, ਅੰਬਾਲਾ ਅਤੇ ਯਮੁਨਾ ਨਗਰ ਜ਼ਿਲ੍ਹਿਆਂ ਦੇ ਵਿੱਚ ਅੰਬਾਲਾ ਲੋਕ ਸਭਾ ਖੇਤਰ ਦੇ ਵਿੱਚ 9 ਵਿਧਾਨ ਸਭਾ ਸੀਟਾਂ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚ ਕਰਮਵਾਰ, ਪੰਚਕੂਲਾ, ਕਾਲਕਾ, ਨਾਰਾਇਣਗੜ੍ਹ, ਅੰਬਾਲਾ ਸਿਟੀ, ਅੰਬਾਲਾ ਛਾਉਣੀ, ਮੁਲਾਣਾ, ਸਢੌਰਾ, ਜਗਾਧਰੀ ਅਤੇ ਯਮੁਨਾ ਨਗਰ ਸ਼ਾਮਿਲ ਹੈ। ਅੰਬਾਲਾ ਲੋਕ ਸਭਾ ਦੇ ਸਾਰੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਨਵਰੀ 2024 ਤੱਕ ਮੁੱਖ ਚੋਣ ਅਧਿਕਾਰੀ CEO Haryana ਦੇ ਕੋਲ ਰਜਿਸਟਰਡ ਵੋਟਰਾਂ ਦੀ ਕੁੱਲ ਤਾਦਾਦ ਜੋ ਸੀ, ਉਸ ਦੇ ਬਾਰੇ ਵਿੱਚ ਜੇਕਰ ਗੱਲ ਕਰੀਏ ਤਾਂ ਇਹ ਸੀ 19,78,278। ਇਹਨਾਂ ਸਾਰੇ ਹਲਕਿਆਂ ਦੇ ਵਿੱਚ ਸਿੱਖ ਗੁਰੂਆਂ ਤੇ ਸ਼ਖਸੀਅਤਾਂ ਦੇ ਨਾਲ ਸੰਬੰਧਿਤ ਇਤਿਹਾਸਿਕ ਗੁਰਧਾਮਾਂ ਅਤੇ ਸਥਾਨਾਂ ਦੀ ਮੌਜੂਦਗੀ ਦੇ ਕਾਰਨ ਸਿੱਖ ਆਬਾਦੀ ਕਾਫੀ ਜ਼ਿਆਦਾ ਹੈ। ਖੈਰ, ਇਸ ਸਭ ਦੇ ਦਰਮਿਆਨ ਹੁਣ ਵੱਡੀ ਗੱਲ ਇਹ ਹੈ ਕਿ ਜੇਕਰ ਮੌਕਾ ਮਿਲਿਆ ਹੈ ਇਨੈਲੋ ਦੇ ਵੱਲੋਂ ਖੜੇ ਹੋਣ ਦਾ ਇੱਕ ਸਿੱਖ ਉਮੀਦਵਾਰ ਗੁਰਪ੍ਰੀਤ ਸਿੰਘ ਨੂੰ, ਜੋ ਕਿ 28 ਸਾਲ ਦਾ ਨੌਜਵਾਨ ਹੈ, ਤਾਂ ਕੀ ਹੁਣ ਦੂਸਰੇ ਪਾਸੇ ਅੰਬਾਲਾ ਦੇ ਲੋਕ ਉਸ ਦੇ ਉੱਪਰ ਯਕੀਨ ਕਰਕੇ ਉਸ ਨੂੰ ਮੌਕਾ ਦੇਣਗੇ ਅਤੇ ਸੰਸਦ ਦੇ ਵਿੱਚ ਭੇਜਣਗੇ? ਅਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਸੁਣ ਸਕਾਂਗੇ ਗੁਰਪ੍ਰੀਤ ਵਰਗੇ ਨੌਜਵਾਨ ਸਿੱਖ ਉਮੀਦਵਾਰਾਂ ਦੀ ਮੈਂਬਰ ਪਾਰਲੀਮੈਂਟ ਦੇ ਤੌਰ ਦੇ ਉੱਪਰ ਇੱਕ ਦਹਾੜ ਪਾਰਲੀਮੈਂਟ ਦੇ ਅੰਦਰ ਜਾ ਕੇ? ਇਸ ਦੇ ਬਾਰੇ ਵਿੱਚ ਵੀ ਵੇਖਣਾ ਅਹਿਮ ਹੋਵੇਗਾ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।